ਬਹੁਤ ਵੱਡਾ ਭੂਚਾਲ ਆਇਆ ਸੀ ਕਾਂਗੜਾ ਦੇ ਵਿੱਚ ਉੱਨੀ ਸੌ ਪੰਜ ਵਿੱਚ। ਉੱਨੀ ਸੌ ਪੰਜ ਵਿੱਚ ਜਿਹੜਾ ਭੂਚਾਲ ਆਇਆ ਸੀ, ਉਹਦੇ ਨਾਲ ਕਰੀਬ ਉਸ ਸਮੇਂ ਕੋਈ ਵੀਹ ਹਜ਼ਾਰ ਲੋਕ ਮਰੇ ਸੀ। ਅਤੇ ਫਿਰ ਇੱਕ ਹੋਰ ਭੂਚਾਲ ਆਉਂਦਾ ਹੈਗਾ ਦੋ ਹਜ਼ਾਰ ਪੰਜ ਦੇ ਵਿੱਚ, ਉਹ ਵੀ ਹਿਮਾਲਿਆ 'ਚ ਆਉਂਦਾ। ਉਹਦਾ ਕੇਂਦਰ ਇੱਧਰ ਅਫਗਾਨਿਸਤਾਨ ਦੇ ਵਿੱਚ ਸੀ ਕਿਤੇ, ਅਤੇ ਇਸਲਾਮਾਬਾਦ 'ਚ ਵੀ ਬਹੁਤ ਨੁਕਸਾਨ ਹੋਇਆ ਸੀ, ਆਪਣੇ ਜੰਮੂ ਕਸ਼ਮੀਰ 'ਚ ਬਹੁਤ ਨੁਕਸਾਨ ਹੋਇਆ ਸੀ, ਇੱਧਰ ਲੁਧਿਆਣੇ ਦੇ ਵਿੱਚ ਵੀ ਉਦੋਂ ਬਹੁਤ ਹਿਲਚੁਲ ਹੋਈ ਸੀ, ਮਤਲਬ ਦਿੱਲੀ ਤੱਕ ਉਹਦਾ ਪ੍ਰਭਾਵ ਦੇਖਿਆ ਗਿਆ ਸੀ ਦੇਖਿਆ ਗਿਆ ਸੀ। ਉਹਦੇ ਵਿੱਚ ਵੀ ਕਰੀਬ ਕਰੀਬ ਬਾਈ ਹਜ਼ਾਰ ਲੋਕ ਮਰ ਗਏ ਸੀ ਉਦੋਂ। ਅਤੇ ਫਿਰ ਇੱਕ ਵੱਡਾ ਭੂਚਾਲ ਆਇਆ ਹੈ ਦੋ ਹਜ਼ਾਰ ਪੰਦਰਾਂ ਵਿੱਚ। ਦੇਖੋ, ਉੱਨੀ ਸੌ ਪੰਜ ਤੋਂ ਲੈ ਕੇ ਦੋ ਹਜ਼ਾਰ ਪੰਜ ਦੇ ਵਿਚਕਾਰ ਕਿੰਨਾ ਟਾਈਮ ਲੱਗ ਜਾਂਦਾ, ਯਾਨੀ ਕਿ ਸੌ ਸਾਲ। ਫਿਰ ਦਸਾਂ ਸਾਲਾਂ ਬਾਅਦ ਹੀ ਵੱਡਾ ਭੂਚਾਲ ਆ ਜਾਂਦਾ ਨੇਪਾਲ ਦੇ ਵਿੱਚ। ਹੂੰ ਅਤੇ ਅਜੇ ਥੋੜ੍ਹੇ ਹੀ ਦਿਨ ਪਹਿਲਾਂ ਇੱਕ ਭੂਚਾਲ ਆ ਗਿਆ ਅਠਾਈ ਮਾਰਚ ਨੂੰ ਮਿਆਂਮਾਰ ਦੇ ਵਿੱਚ, ਮਿਆਂਮਾਰ ਦੇ ਵਿੱਚ, ਥਾਈਲੈਂਡ 'ਚ ਵੀ ਗਿਆ। ਅਤੇ ਬਾਕੀ ਭੂਚਾਲ ਇੰਨੀ ਤੇਜ਼ੀ ਨਾਲ ਆ ਰਹੇ ਨੇ ਕਿ ਸਾਡੇ ਸੋਚਣਾ ਜਿਹੜਾ ਸਮਝਣਾ ਹੈ ਉਹ ਮਤਲਬ ਉਸ ਤੋਂ ਵੀ ਤੇਜ਼ ਨਾਲ ਤੇਜ਼ ਆ ਰਹੇ ਨੇ। ਹੁਣ ਤੁਸੀਂ ਦੇਖੋਗੇ ਕਿ ਉੱਨੀ ਸੌ ਇਕਾਨਵੇਂ ਦੇ ਵਿੱਚ ਇੱਕ ਭੂਚਾਲ ਆਇਆ ਸੀ ਲਾਤੂਰ ਦੇ ਏਰੀਏ 'ਚ, ਜਦੋਂ ਪਲੇਗ ਵੀ ਫੈਲੀ ਸੀ ਬਾਅਦ ਵਿੱਚ, ਚੂਹੇ ਬਹੁਤ ਜ਼ਿਆਦਾ ਬਾਹਰ ਆਏ ਸੀ। ਹਾਂ, ਉਹਦੇ 'ਚ ਵੀ ਕਰੀਬ ਹਜ਼ਾਰ ਲੋਕ ਮਰ ਗਏ ਸੀ। ਫਿਰ ਇੱਕ ਹੋਰ ਭੂਚਾਲ ਆਇਆ ਸੀਗਾ ਦੋ ਹਜ਼ਾਰ ਇੱਕ ਦੇ ਵਿੱਚ, ਗੁਜਰਾਤ ਦਾ ਬੜਾ ਮਸ਼ਹੂਰ ਭੂਚਾਲ ਆਇਆ ਸੀ, ਉਹਦੇ ਵਿੱਚ ਕਰੀਬ ਵੀਹ ਹਜ਼ਾਰ ਲੋਕ ਉਹਦੇ 'ਚ ਮਰ ਗਏ ਸੀ। ਅਤੇ ਉਹ ਕਹਿੰਦਾ ਮਤਲਬ ਕਿ ਇਹ ਭੂਚਾਲ ਜਿਹੜੇ ਨੇ ਇਹ ਸਾਰੇ ਹੀ ਉਸੇ ਵਜ੍ਹਾ ਨਾਲ ਆ ਰਹੇ ਨੇ ਕਿ ਹਿਮਾਲਿਆ ਦੇ ਥੱਲੇ ਜਿਹੜੀ ਟੈਕਟੋਨਿਕ ਹਲਚਲ ਹੈ ਉਹ ਬਹੁਤ ਤੇਜ਼ ਹੋ ਗਈ ਹੈ। ਕਿ ਕਿਹਾ ਜਾਂਦਾ ਹੁੰਦਾ ਸੀ ਕਿ ਇਹ ਜਿਹੜੀਆਂ ਚਟਾਨਾਂ ਨੇ, ਟੈਕਟੋਨਿਕ ਪਲੇਟਸ, ਇਹ ਸੌ ਸਾਲਾਂ ਦੇ ਵਿੱਚ ਦੋ ਮੀਟਰ ਤੱਕ ਇਹ ਸ਼ਿਫਟ ਕਰਦੀਆਂ ਨੇ। ਦੋ ਮੀਟਰ ਸ਼ਿਫਟ ਕਰਨਾ ਬਹੁਤ ਬੜੀ ਗੱਲ ਹੈ। ਤੁਸੀਂ ਅੰਦਾਜ਼ਾ ਨਹੀਂ ਲਗਾ ਸਕਦੇ ਕਿ ਕਿੰਨੇ ਹਜ਼ਾਰ ਐਟਮ ਬੰਬਾਂ ਦੀ ਤਾਕਤ ਲੱਗਦੀ ਹੈ ਟੈਕਟੋਨਿਕ ਪਲੇਟਾਂ ਨੂੰ ਦੋ ਮੀਟਰ ਤੱਕ ਧੱਕਣ ਵਾਸਤੇ। ਉਹ ਹਜ਼ਾਰਾਂ ਐਟਮ ਬੰਬਾਂ ਦੀ ਤਾਕਤ ਜਿਹੜੀ ਆ ਫਿਰ ਉਹ ਇੱਕ ਭੂਚਾਲ ਦਾ ਰੂਪ ਲੈਂਦੀ ਹੈ ਔਰ ਧਰਤੀ ਦਾ ਇੱਕ ਐਡਾ ਵੱਡਾ ਹਿੱਸਾ ਇੰਨੇ ਜ਼ੋਰ ਦੇ ਨਾਲ ਹਿੱਲਣ ਲੱਗਦਾ ਹੈ। ਹੂੰ ਅਤੇ ਅਸੀਂ ਤਾਂ ਇਹੋ ਹੀ ਆ ਇੱਕ ਦੁਆ ਹੀ ਕਰ ਸਕਦੇ ਹਾਂ, ਕਹਿੰਦੇ ਆ ਕਿ ਕੁਦਰਤ ਦੇ ਅੱਗੇ ਇੱਕ ਇਲਤਜਾ ਹੀ ਕਰ ਸਕਦੇ ਹਾਂ। ਹੂੰ ਪਰ ਕੁਦਰਤ ਜਿਹੜੀ ਆ, ਮੈਨੂੰ ਲੱਗਦਾ ਕਿ ਕੁਦਰਤ ਜਿਹੜੀ ਆ ਉਹ ਕਰੋਪੀ 'ਚ ਇਸ ਕਰਕੇ ਲੱਗ ਰਹੀ ਹੈ ਕਿਉਂਕਿ ਇਨਸਾਨਾਂ ਨੇ ਬਹੁਤ ਗੜਬੜਾਂ ਕੀਤੀਆਂ ਨੇ। ਹਿਮਾਲਿਆ ਪਹਾੜ ਕੁਦਰਤ ਨੇ ਕਿਸੇ ਜੀਓਗ੍ਰਾਫੀਕਲ ਅਤੇ ਜੀਓਲੋਜੀਕਲ ਬੈਲੈਂਸ ਦੇ ਤੌਰ 'ਤੇ ਇੱਕ ਬਣਾਏ ਸੀਗੇ। ਅਸੀਂ ਉਹਨਾਂ ਦੇ ਵਿੱਚ ਵੀ ਵੱਡੇ ਵੱਡੇ ਹਾਈਵੇ ਕੱਢੀ ਜਾ ਰਹੇ ਹਾਂ, ਉਹਨਾਂ 'ਚ ਵੀ ਸੁਰੰਗਾਂ ਕੱਢੀ ਜਾ ਰਹੇ ਹਾਂ। ਔਰ ਪਹਾੜਾਂ ਦੇ ਵਿੱਚ ਰਹਿਣ ਵਾਸਤੇ ਤਾਂ ਬਣਾਏ ਨਹੀਂ ਸੀ, ਉੱਥੇ ਅਸੀਂ ਕਲੋਨੀਆਂ ਵਸਾਈ ਜਾ ਰਹੇ ਹਾਂ, ਉੱਥੇ ਅਸੀਂ ਹੋਟਲ ਖੋਲ੍ਹੀ ਜਾ ਰਹੇ ਹਾਂ, ਟੂਰਿਸਟ ਸਪਾਟ ਬਣਾਈ ਜਾ ਰਹੇ ਹਾਂ। ਜਿੱਧਰ ਦੇਖੋ ਕਾਰਪੋਰੇਟ ਘਰਾਣਿਆਂ ਨੂੰ, ਮਤਲਬ ਕਹਿੰਦੇ ਹੁੰਦੇ ਨਾ ਕਿ ਅੱਗ ਲੱਗੀ ਹੋਈ ਆ ਪੈਸਾ ਕਮਾਉਣ ਦੀ। ਉਹ ਪਤਾ ਨਹੀਂ ਕਿੱਥੇ ਕਿੱਥੇ ਜਾ ਕੇ, ਹਰ ਜਗ੍ਹਾ 'ਤੇ ਉਹਨਾਂ ਦਾ ਤਾਂ ਵੱਸ ਨਹੀਂ ਚੱਲਦਾ, ਉਹ ਤਾਂ ਜਾ ਕੇ ਹਵਾ ਦੇ ਵਿੱਚ ਵੀ ਕਲੋਨੀਆਂ ਵਸਾ ਦੇਣ। ਹੂੰ ਤੇ ਇਹ ਜੋ ਗੱਲਾਂ ਇਨਸਾਨ ਕਰ ਰਹੇ ਨੇ, ਜੰਗਲ ਕੱਟੇ ਜਾ ਰਹੇ ਨੇ, ਪਹਾੜਾਂ ਦੀ ਬਰਬਾਦੀ ਹੋ ਰਹੀ ਆ, ਕੁਦਰਤੀ ਵਾਤਾਵਰਨ ਜੋ ਖਿਲਵਾੜ ਹੋ ਰਿਹਾ, ਇਹਨਾਂ ਸਾਰਿਆਂ ਦਾ ਜੋ ਅਸਰ ਪੈ ਰਿਹਾ, ਉਹ ਹਿਮਾਲਿਆ ਪਹਾੜ ਕੁਦਰਤ ਨੇ ਕਿਸੇ ਜੀਓਗ੍ਰਾਫੀਕਲ ਤੇ ਜੀਓਲੋਜੀਕਲ ਬੈਲੈਂਸ ਦੇ ਤੌਰ 'ਤੇ ਇੱਕ ਬਣਾਏ ਸੀਗੇ। ਅਸੀਂ ਉਹਨਾਂ ਦੇ ਵਿੱਚ ਵੀ ਵੱਡੇ ਵੱਡੇ ਹਾਈਵੇ ਕੱਢੀ ਜਾ ਰਹੇ ਹਾਂ, ਉਹਨਾਂ 'ਚ ਵੀ ਸੁਰੰਗਾਂ ਕੱਢੀ ਜਾ ਰਹੇ ਹਾਂ, ਔਰ ਉਹ ਪਹਾੜਾਂ ਦੇ ਵਿੱਚ ਰਹਿਣ ਵਾਸਤੇ ਤਾਂ ਬਣਾਏ ਨਹੀਂ ਸੀ। ਉੱਥੇ ਅਸੀਂ ਕਲੋਨੀਆਂ ਵਸਾਈ ਜਾ ਰਹੇ ਹਾਂ, ਉੱਥੇ ਅਸੀਂ ਹੋਟਲ ਖੋਲ੍ਹੀ ਜਾ ਰਹੇ ਹਾਂ, ਟੂਰਿਸਟ ਸਪਾਟ ਬਣਾਈ ਜਾ ਰਹੇ ਹਾਂ। ਜਿੱਧਰ ਦੇਖੋ ਕਾਰਪੋਰੇਟ ਘਰਾਣਿਆਂ ਨੂੰ, ਮਤਲਬ ਕਹਿੰਦੇ ਹੁੰਦੇ ਨਾ ਕਿ ਅੱਗ ਲੱਗੀ ਹੋਈ ਆ ਪੈਸਾ ਕਮਾਉਣ ਦੀ, ਉਹ ਪਤਾ ਨਹੀਂ ਕਿੱਥੇ ਕਿੱਥੇ ਜਾ ਕੇ, ਹਰ ਜਗ੍ਹਾ 'ਤੇ ਉਹਨਾਂ ਦਾ ਤਾਂ ਵੱਸ ਨਹੀਂ ਚੱਲਦਾ, ਉਹ ਤਾਂ ਜਾ ਕੇ ਹਵਾ ਦੇ ਵਿੱਚ ਵੀ ਕਲੋਨੀਆਂ ਵਸਾ ਦੇਣ। ਹੂੰ ਤੇ ਇਹ ਜੋ ਗੱਲਾਂ ਇਨਸਾਨ ਕਰ ਰਹੇ ਨੇ, ਜੰਗਲ ਕੱਟੇ ਜਾ ਰਹੇ ਨੇ, ਪਹਾੜਾਂ ਦੀ ਬਰਬਾਦੀ ਹੋ ਰਹੀ ਆ, ਕੁਦਰਤੀ ਵਾਤਾਵਰਨ ਜੋ ਖਿਲਵਾੜ ਹੋ ਰਿਹਾ, ਇਹਨਾਂ ਸਾਰਿਆਂ ਦਾ ਜੋ ਅਸਰ ਪੈ ਰਿਹਾ ਉਹ
ਤੋਂ ਇਹ ਗੱਲ ਚੱਲ ਰਹੀ ਹੈ ਵੀ ਦੁਨੀਆ ਤਬਾਹ ਹੋਣ ਵਾਲੀ ਹੈ, ਤਾਂ ਉਸ ਦੇ ਵਿੱਚ ਦੁਨੀਆ ਤਬਾਹ ਹੋਣ ਤੋਂ ਪਹਿਲਾਂ ਇਹ ਸਭ ਕੁਝ ਜਿਹੜਾ ਹੈ ਇਹ ਹੋ ਰਿਹਾ, ਕਿਉਂਕਿ ਭੁਚਾਲ ਜੇ ਪਿੱਛੇ ਗੱਲ ਕਰਦੇ ਆ ਤਾਂ ਮਿਆਂਮਾਰ ਦੇ ਵਿੱਚ ਵੀ ਆਂਦਾ, ਥਾਈਲੈਂਡ ਦੇ ਵਿੱਚ ਵੀ ਆਂਦਾ, ਵੱਡੇ ਨੁਕਸਾਨ ਹੁੰਦੇ ਆ। ਤਾਂ ਹੁਣ ਕਿਹਾ ਜਾ ਰਿਹਾ ਵੀ ਜਿੱਥੇ ਜਿੱਥੇ ਹਿਮਾਲਿਅਨ ਬੈਲਟ ਜਿਹੜੀ ਹੈ ਉਹ ਵੀ ਜਿਹੜੇ ਆ ਉਹ ਇਸ ਸਮੇਂ ਉੱਥੇ ਵੀ ਖਤਰੇ ਦੀ ਘੰਟੀ ਜਿਹੜੀ ਆ ਉਹ ਵੱਜ ਰਹੀ ਆ, ਭਾਵੇਂ ਉਹ ਦੇਸ਼ ਭਾਰਤ ਹੋਵੇ, ਭਾਵੇਂ ਉਹ ਦੇਸ਼ ਚਾਈਨਾ ਹੋਵੇ, ਭਾਵੇਂ ਉਹ ਦੇਸ਼ ਨੇਪਾਲ ਹੋਵੇ ਜਾਂ ਭਾਵੇਂ ਉਹ ਦੇਸ਼ ਭੂਟਾਨ ਹੋਵੇ। ਤਾਂ ਅਸਲ ਦੇ ਪਿੱਛੇ ਅਸਲ ਦੇ ਵਿੱਚ ਇਸ ਦੇ ਪਿੱਛੇ ਸੱਚਾਈ ਕੀ ਆ? ਤਾਂ ਮੇਰੇ ਨਾਲ ਇਸ ਸਮੇਂ ਸਾਇੰਟਿਸਟ ਬਲਵਿੰਦਰ ਸਿੰਘ ਔਲਖ ਮੌਜੂਦ ਹੈ, ਗੱਲਬਾਤ ਕਰਦੇ ਹਾਂ ਇਹਨਾਂ ਨਾਲ। ਸਤਿ ਸ਼੍ਰੀ ਅਕਾਲ ਜੀ, ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਤੇ ਕਿਹਾ ਜਾ ਰਿਹਾ ਹਿਮਾਲਿਆ ਪਰਬਤ ਦੇ ਥੱਲੇ ਇੱਕ ਸ਼ੈਤਾਨ ਜਿਹੜਾ ਸੁੱਤਾ ਆਇਆ, ਉਹ ਜਾਗਣ ਵਾਲਾ। ਨਾਮ ਤਾਂ ਸ਼ੈਤਾਨ ਦੱਸ ਦਿੱਤਾ ਗਿਆ, ਪਰ ਅਸਲ ਦੇ ਵਿੱਚ ਸਾਇੰਟੀਫਿਕ ਕੀ ਚੀਜ਼ ਹੈ ਉਹ ਤੁਸੀਂ ਇਸ ਦੇ ਬਾਰੇ ਜਾਣਕਾਰੀ
ਦੇਖੋ। ਉਹਦੇ ਬਾਰੇ ਜਿਹੜਾ ਵੇਰਵਾ ਹੈ ਉਹ ਤਾਂ ਭੂਚਾਲ ਦਾ ਹੈ ਕਿ ਇੱਕ ਭੂਚਾਲ, ਵੱਡਾ ਭੂਚਾਲ ਆ ਸਕਦਾ। ਆ ਕੀ ਸਕਦਾ ਹੈ ਕਿ ਭੂਚਾਲ ਆਉਣ ਦੀ ਸੰਭਾਵਨਾ ਬਹੁਤ ਹੈ, ਕਿਉਂਕਿ ਸਮੇਂ-ਸਮੇਂ 'ਤੇ ਭੂਚਾਲ ਆਉਂਦੇ ਰਹੇ ਨੇ। ਪਹਿਲਾਂ ਇਹ ਜਿਹੜੀ ਸੀਗੀ ਐਕਟੀਵਿਟੀ ਅਰਥਕਵੇਕ ਦੀ, ਉਹ ਬੜੀ ਘੱਟ ਹੁੰਦੀ ਸੀਗੀ, ਅਤੇ ਹੁਣ ਜਿਉਂ-ਜਿਉਂ ਆਦਮੀ ਜ਼ਿਆਦਾ ਬਦਮਾਸ਼ ਹੋ ਗਿਆ, ਆਦਮੀ ਜ਼ਿਆਦਾ ਸ਼ੈਤਾਨ ਬਣ ਗਿਆ, ਆਦਮੀ ਦੀ ਸ਼ੈਤਾਨੀ ਦੇ ਨਾਲ ਕੁਦਰਤ ਜਿਹੜੀ ਆ ਉਹ ਵੀ ਆਪਣੇ ਰੌਦਰ ਰੂਪ 'ਚ ਆਉਂਦੀ ਜਾ ਰਹੀ ਹੈ। ਅਤੇ ਤੁਹਾਨੂੰ ਯਾਦ ਹੋਏਗਾ ਕਿ ਇੱਕ ਬਹੁਤ ਵੱਡਾ ਭੂਚਾਲ ਆਇਆ ਸੀ ਕਾਂਗੜਾ ਦੇ ਵਿੱਚ ਉੱਨੀ ਸੌ ਪੰਜ ਵਿੱਚ। ਉੱਨੀ ਸੌ ਪੰਜ ਵਿੱਚ ਜਿਹੜਾ ਭੂਚਾਲ ਆਇਆ ਸੀ, ਉਹਦੇ ਨਾਲ ਕਰੀਬ ਉਸ ਸਮੇਂ ਕੋਈ ਵੀਹ ਹਜ਼ਾਰ ਲੋਕ ਮਰੇ ਸੀ। ਅਤੇ ਫਿਰ ਇੱਕ ਹੋਰ ਭੂਚਾਲ ਆਉਂਦਾ ਹੈਗਾ ਦੋ ਹਜ਼ਾਰ ਪੰਜ ਦੇ ਵਿੱਚ, ਉਹ ਵੀ ਹਿਮਾਲਿਆ 'ਚ ਆਉਂਦਾ। ਉਹਦਾ ਕੇਂਦਰ ਇੱਧਰ ਅਫਗਾਨਿਸਤਾਨ ਦੇ ਵਿੱਚ ਸੀ ਕਿਤੇ, ਅਤੇ ਇਸਲਾਮਾਬਾਦ 'ਚ ਵੀ ਬਹੁਤ ਨੁਕਸਾਨ ਹੋਇਆ ਸੀ, ਆਪਣੇ ਜੰਮੂ ਕਸ਼ਮੀਰ 'ਚ ਬਹੁਤ ਨੁਕਸਾਨ ਹੋਇਆ ਸੀ, ਇੱਧਰ ਲੁਧਿਆਣੇ ਦੇ ਵਿੱਚ ਵੀ ਉਦੋਂ ਬਹੁਤ ਹਿਲਚੁਲ ਹੋਈ ਸੀ, ਮਤਲਬ ਦਿੱਲੀ ਤੱਕ ਉਹਦਾ ਪ੍ਰਭਾਵ ਦੇਖਿਆ ਗਿਆ ਸੀ ਦੇਖਿਆ ਗਿਆ ਸੀ। ਉਹਦੇ ਵਿੱਚ ਵੀ ਕਰੀਬ ਕਰੀਬ ਬਾਈ ਹਜ਼ਾਰ ਲੋਕ ਮਰ ਗਏ ਸੀ ਉਦੋਂ। ਅਤੇ ਫਿਰ ਇੱਕ ਵੱਡਾ ਭੂਚਾਲ ਆਇਆ ਹੈ ਦੋ ਹਜ਼ਾਰ ਪੰਦਰਾਂ ਵਿੱਚ। ਦੇਖੋ, ਉੱਨੀ ਸੌ ਪੰਜ ਤੋਂ ਲੈ ਕੇ ਦੋ ਹਜ਼ਾਰ ਪੰਜ ਦੇ ਵਿਚਕਾਰ ਕਿੰਨਾ ਟਾਈਮ ਲੱਗ ਜਾਂਦਾ, ਯਾਨੀ ਕਿ ਸੌ ਸਾਲ। ਫਿਰ ਦਸਾਂ ਸਾਲਾਂ ਬਾਅਦ ਹੀ ਵੱਡਾ ਭੂਚਾਲ ਆ ਜਾਂਦਾ ਨੇਪਾਲ ਦੇ ਵਿੱਚ। ਹੂੰ ਅਤੇ ਅਜੇ ਥੋੜ੍ਹੇ ਹੀ ਦਿਨ ਪਹਿਲਾਂ ਇੱਕ ਭੂਚਾਲ ਆ ਗਿਆ ਅਠਾਈ ਮਾਰਚ ਨੂੰ ਮਿਆਂਮਾਰ ਦੇ ਵਿੱਚ, ਮਿਆਂਮਾਰ ਦੇ ਵਿੱਚ, ਥਾਈਲੈਂਡ 'ਚ ਵੀ ਗਿਆ। ਅਤੇ ਬਾਕੀ ਭੂਚਾਲ ਇੰਨੀ ਤੇਜ਼ੀ ਨਾਲ ਆ ਰਹੇ ਨੇ ਕਿ ਸਾਡੇ ਸੋਚਣਾ ਜਿਹੜਾ ਸਮਝਣਾ ਹੈ ਉਹ ਮਤਲਬ ਉਸ ਤੋਂ ਵੀ ਤੇਜ਼ ਨਾਲ ਤੇਜ਼ ਆ ਰਹੇ ਨੇ। ਹੁਣ ਤੁਸੀਂ ਦੇਖੋਗੇ ਕਿ ਉੱਨੀ ਸੌ ਇਕਾਨਵੇਂ ਦੇ ਵਿੱਚ ਇੱਕ ਭੂਚਾਲ ਆਇਆ ਸੀ ਲਾਤੂਰ ਦੇ ਏਰੀਏ 'ਚ, ਜਦੋਂ ਪਲੇਗ ਵੀ ਫੈਲੀ ਸੀ ਬਾਅਦ ਵਿੱਚ, ਚੂਹੇ ਬਹੁਤ ਜ਼ਿਆਦਾ ਬਾਹਰ ਆਏ ਸੀ। ਹਾਂ, ਉਹਦੇ 'ਚ ਵੀ ਕਰੀਬ ਹਜ਼ਾਰ ਲੋਕ ਮਰ ਗਏ ਸੀ। ਫਿਰ ਇੱਕ ਹੋਰ ਭੂਚਾਲ ਆਇਆ ਸੀਗਾ ਦੋ ਹਜ਼ਾਰ ਇੱਕ ਦੇ ਵਿੱਚ, ਗੁਜਰਾਤ ਦਾ ਬੜਾ ਮਸ਼ਹੂਰ ਭੂਚਾਲ ਆਇਆ ਸੀ, ਉਹਦੇ ਵਿੱਚ ਕਰੀਬ ਵੀਹ ਹਜ਼ਾਰ ਲੋਕ ਉਹਦੇ 'ਚ ਮਰ ਗਏ ਸੀ। ਅਤੇ ਉਹ ਕਹਿੰਦਾ ਮਤਲਬ ਕਿ ਇਹ ਭੂਚਾਲ ਜਿਹੜੇ ਨੇ ਇਹ ਸਾਰੇ ਹੀ ਉਸੇ ਵਜ੍ਹਾ ਨਾਲ ਆ ਰਹੇ ਨੇ ਕਿ ਹਿਮਾਲਿਆ ਦੇ ਥੱਲੇ ਜਿਹੜੀ ਟੈਕਟੋਨਿਕ ਹਲਚਲ ਹੈ ਉਹ ਬਹੁਤ ਤੇਜ਼ ਹੋ ਗਈ ਹੈ। ਕਿ ਕਿਹਾ ਜਾਂਦਾ ਹੁੰਦਾ ਸੀ ਕਿ ਇਹ ਜਿਹੜੀਆਂ ਚਟਾਨਾਂ ਨੇ, ਟੈਕਟੋਨਿਕ ਪਲੇਟਸ, ਇਹ ਸੌ ਸਾਲਾਂ ਦੇ ਵਿੱਚ ਦੋ ਮੀਟਰ ਤੱਕ ਇਹ ਸ਼ਿਫਟ ਕਰਦੀਆਂ ਨੇ। ਦੋ ਮੀਟਰ ਸ਼ਿਫਟ ਕਰਨਾ ਬਹੁਤ ਬੜੀ ਗੱਲ ਹੈ। ਤੁਸੀਂ ਅੰਦਾਜ਼ਾ ਨਹੀਂ ਲਗਾ ਸਕਦੇ ਕਿ ਕਿੰਨੇ ਹਜ਼ਾਰ ਐਟਮ ਬੰਬਾਂ ਦੀ ਤਾਕਤ ਲੱਗਦੀ ਹੈ ਟੈਕਟੋਨਿਕ ਪਲੇਟਾਂ ਨੂੰ ਦੋ ਮੀਟਰ ਤੱਕ ਧੱਕਣ ਵਾਸਤੇ। ਉਹ ਹਜ਼ਾਰਾਂ ਐਟਮ ਬੰਬਾਂ ਦੀ ਤਾਕਤ ਜਿਹੜੀ ਆ ਫਿਰ ਉਹ ਇੱਕ ਭੂਚਾਲ ਦਾ ਰੂਪ ਲੈਂਦੀ ਹੈ ਔਰ ਧਰਤੀ ਦਾ ਇੱਕ ਐਡਾ ਵੱਡਾ ਹਿੱਸਾ ਇੰਨੇ ਜ਼ੋਰ ਦੇ ਨਾਲ ਹਿੱਲਣ ਲੱਗਦਾ ਹੈ। ਹੂੰ ਅਤੇ ਅਸੀਂ ਤਾਂ ਇਹੋ ਹੀ ਆ ਇੱਕ ਦੁਆ ਹੀ ਕਰ ਸਕਦੇ ਹਾਂ, ਕਹਿੰਦੇ ਆ ਕਿ ਕੁਦਰਤ ਦੇ ਅੱਗੇ ਇੱਕ ਇਲਤਜਾ ਹੀ ਕਰ ਸਕਦੇ ਹਾਂ। ਹੂੰ ਪਰ ਕੁਦਰਤ ਜਿਹੜੀ ਆ, ਮੈਨੂੰ ਲੱਗਦਾ ਕਿ ਕੁਦਰਤ ਜਿਹੜੀ ਆ ਉਹ ਕਰੋਪੀ 'ਚ ਇਸ ਕਰਕੇ ਲੱਗ ਰਹੀ ਹੈ ਕਿਉਂਕਿ ਇਨਸਾਨਾਂ ਨੇ ਬਹੁਤ ਗੜਬੜਾਂ ਕੀਤੀਆਂ ਨੇ। ਹਿਮਾਲਿਆ ਪਹਾੜ ਕੁਦਰਤ ਨੇ ਕਿਸੇ ਜੀਓਗ੍ਰਾਫੀਕਲ ਅਤੇ ਜੀਓਲੋਜੀਕਲ ਬੈਲੈਂਸ ਦੇ ਤੌਰ 'ਤੇ ਇੱਕ ਬਣਾਏ ਸੀਗੇ, ਅਸੀਂ ਉਹਨਾਂ ਦੇ ਵਿੱਚ ਵੀ ਵੱਡੇ ਵੱਡੇ ਹਾਈਵੇ ਕੱਢੀ ਜਾ ਰਹੇ ਹਾਂ।